ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਕਾਫੀ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ ਹਾਂ।
3 ਦਿਨ ਬਾਅਦ।
3 ਦਿਨ ਹੋ ਗਏ ਤੇ 3 ਦਿਨ ਤਾਂ ਅਪਲੋਡ ਕਰੇ ਨੂੰ ਹੋ ਗਏ, ਜਾਣੀ ਕਿ 4 ਦਿਨਾਂ ਬਾਅਦ, ਕਿਉਂਕਿ ਇੱਕ ਦਿਨ ਪਹਿਲਾਂ ਦਾ ਵਲੌਗ ਜਿਹੜਾ ਬਣਿਆ ਹੋਇਆ ਸੀਗਾ। ਤੇ ਹਾਂਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਤੁਸੀਂ ਸਾਰੇ? ਵਧੀਆ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਰੱਬ ਦੀ ਕਿਰਪਾ ਨਾਲ ਮੈਂ ਵੀ ਹੁਣ ਠੀਕ ਹਾਂ। ਕੀ ਹੋ ਗਿਆ ਸੀ ਤੁਹਾਨੂੰ ਬਾਅਦ ਦੇ ਵਿੱਚ ਦੱਸਦੀ ਹਾਂ, ਤੇ ਵਲੌਗ ਕਿਉਂ ਨਹੀਂ ਬਣਾਇਆ। ਤੇ ਸਭ ਤੋਂ ਪਹਿਲਾਂ ਆਪਣਾ ਜੁਝਾਰ ਸਾਜਨ ਦੀ ਵਹੁਟੀ ਲੱਗੀ।
ਠੀਕ ਹੈ, ਚੱਲਾ।
ਹਾਂ, ਸਾਜਨ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਉਹਨੇ ਨਹੀਂ ਸਿੱਖਣਾ।
ਹੁਣ ਜੁਝਾਰ ਨੇ ਭਾਈ ਗੱਡੀ ਸਿੱਖਣੀ ਹੈ, ਤੇ ਕਿਉਂਕਿ ਸਾਜਨ ਦੀ ਵਹੁਟੀ ਬਹੁਤ ਮਸ਼ਹੂਰ ਹੋ ਗਈ ਆ ਹਨਾ, ਉਹਨੇ ਜੁਝਾਰ ਹੋ ਗਿਆ ਫ੍ਰੀ ਅੱਜ ਹਨਾ, ਤੇ ਹੁਣ ਇਹਨੇ ਭਾਈ ਸਾਜਨ ਦੀ ਵਹੁਟੀ ਹੈ, ਕਹਿੰਦਾ ਸਿੱਖ ਗਈ, ਹੁਣ ਮੈਨੂੰ ਵੀ ਸਿਖਾਓ ਹਨਾ।
ਮੰਮ, ਅੱਜ ਪੇਪਰ ਮੁੱਕ ਗਏ, ਪੇਪਰ ਪੇਪਰ।
ਮੈਂ ਕਿਹਾ ਭਾਈ ਸਿੱਖ ਲਾ,
ਸਾਜਨ ਦੀ ਪੱਟੀ ਤੇ ਟਿਕਾ ਚਲਾ ਵੀਡੀਓ ਅੱਜ ਮੈਨੂੰ ਬੈਠੋ
ਮੈਨੂੰ ਵੀ ਡਰਾਈਵਰ
ਡਰਾਈਵਰੀ ਛੱਕਾ।
ਬੜਾ ਮਸ਼ਹੂਰ ਹੋਇਆ ਪਿਆ, ਜਿੱਥੇ ਵੀ ਖੋਲੋ ਹਨਾ ਉਹੀ ਆਈ ਜਾਂਦਾ।
ਇੰਸਟਾਗ੍ਰਾਮ ਖੋਲਣਾ।
ਇਹਨਾਂ ਨੇ ਸੁਣਾਇਆ ਸੀ ਮੈਨੂੰ, ਸਭ ਤੋਂ ਪਹਿਲਾਂ ਨਿਆਣਿਆਂ ਤੋਂ ਸੁਣਿਆ ਸੀ, ਪਤਾ ਨਹੀਂ ਇਹਨਾਂ ਨੇ ਕਿੱਥੋਂ ਕੱਢ ਲਿਆ ਸੀਗਾ, 8-9 ਸਾਲ ਪੁਰਾਣਾ ਗਾਣਾ।
ਨੋ।
ਤੇ ਟਾਈਮ ਸ਼ਾਮ ਦਾ ਹੋ ਗਿਆ, ਧਾਰ ਚੋਂਦੇ ਆ, ਪੂਰੀ ਡਿਊਟੀ ਇਹਨਾਂ ਤੇ ਆ। ਇਹ ਲੱਗੇ ਹੋਏ ਧਾਰ ਚੋਣ, ਤੇ ਮੈਂ ਹੁਣ ਸੋਚਿਆ ਚਲੋ ਵਲੌਗ ਬਣਾਈ।
ਦੁੱਧ ਪੀਣਾ, ਦੁੱਧ ਪਾਓ।
ਉਹਨੂੰ ਪਤਾ ਵੀ ਫਿਰ ਮੈਂ ਦੁੱਧ ਪੀਣਾ। ਮਿੱਠਿਆ ਮਿੱਠੀ ਤੇ ਬਰਾਗੀ ਪਈ ਹੈ, ਮੈਨੂੰ ਪਤਾ ਨਹੀਂ ਮੈਂ ਕਿੱਥੇ ਚਲੀ ਗਈ ਸੀਗੀ। ਮਿੱਠੀ ਦਾ ਲੱਗਦਾ ਪਤਾ ਨਹੀਂ ਕਿੱਥੇ ਚਲੀ ਗਈ ਹੈ ਨਾ।
ਬੈਰਾ ਤੇ ਮੈਨੇ
ਹਾਂ, ਆ ਜਾਣਗੇ, ਚੱਲ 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 ਚੱਲ, ਆ ਜਾਣੀ ਆ ਜਾਣੀ।
ਡੈਡੀ ਕੇ ਤਾਂ ਨਹੀਂ ਆਉਂਦੇ ਹੈ ਨਾ।
ਆ ਦੇਖ ਤੇਰੇ ਇੱਥੇ ਤੱਕ ਆਉਂਦੀ ਆ, ਆਹ ਇੱਥੇ ਤੱਕ ਗੱਡੀ ਆ ਗਈ, ਫੇਰ ਥੱਲੇ ਧਰਤੀ ਤੇ ਤੇਰੇ ਪੈਰ ਲੱਗੇ ਹੋਏ ਨੇ, ਇੱਥੇ ਤੂੰ ਬਹਿ ਜਾਣਾ।
ਹਾਂ,
ਚੱਲ ਰੱਖ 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 ਲੈ, ਹੁਣ ਦਿਖਾ
ਮੈਂ ਐਨਕਾਂ ਲੱਖ ਦੇ ਆਇਆ। ਉਹ ਐਨਕਾਂ ਲੱਖ ਦੇ ਆਇਆ ਮੈਂ।
ਐਨਕ ਮੈਨੂੰ ਫੜਾ ਦੇ।
ਇਹਨੂੰ ਫੜੋ ਇਹਨੂੰ ਤੇ ਮੈਂ ਕਿਹਾ ਕਿਹਾ ਨਹੀਂ।
ਚੱਲ ਚੱਲ, ਓਏ ਕਰਤਾ ਦੀ ਕਾਰਾ। ਅਨਮੋਲ ਦੀ ਧਾਰ ਚੁੱਕ ਕੇ ਹਟਿਆ, ਅਨਮੋਲ ਨੇ ਗੋਹਾ ਕਰਤਾ। ਅੱਜ ਕੱਲ ਇਹ ਹੈ ਨਾ ਬਰਸੀਨ ਜਿਹੇ ਵਾਲਾ ਹੁੰਦਾ, ਉਹ ਪਤਲਾ ਕਰਦੀਆਂ, ਛਿੱਟੇ ਮਾਰ ਦਿੰਦੀਆਂ ਨੇ ਫਿਰ।
ਹਾਏ ਹਾਏ,
ਚੱਲ
2 ਮਿੰਟ, ਇਹਨੂੰ ਫੜ, ਇਹਨੂੰ ਫੜ।
ਹਾਏ, ਐਨੀ ਨਹੀਂ ਹਿੰਮਤ, ਇਹ ਤਾਂ ਫੜਿਆ ਫੜਾਇਆ ਹੀ ਆ, ਲੈ ਫੜ।
ਬਸ ਵੀ।
ਮੈਨੂੰ ਛੱਡਾ ਤੇ ਲਾਉਣਾ ਉਹਦਾ, ਇਹਨੇ ਚਾਰ ਬੱਚੇ ਲਾਏ।
ਇਹਨੇ ਨਹੀਂ ਲਾਇਆ ਜਾਣ ਬੁੱਝ ਕੇ। ਤੇ ਹਾਂਜੀ, ਜੁਝਾਰ ਤਾਂ ਹੁਣ ਸਿੱਖੂਗਾ ਇੰਡੀਕਾ, ਇੰਡੀਕਾ ਸਿੱਖਣੀ ਹੈ ਜੁਝਾਰ ਨੇ। ਅਰਦਾਸਾਂ ਕਰਦਾ।
ਇਹ ਦੁੱਧ ਪਾਉਣ ਜਾਇਆ ਕਰੂ।
ਹਾਂ, ਜੁਝਾਰ ਦੁੱਧ ਪਾ ਕੇ ਆਇਆ ਕਰੂਗਾ, ਕਿਉਂਕਿ ਹੁਣ ਫ੍ਰੀ ਆ। ਵੀਰਾ ਇੰਨਾ ਛੋਟਾ ਹੀ ਸੀਗਾ ਉਦੋਂ ਦਾ ਕੰਮ ਕਰਦਾ।
ਉਹ ਸੱਤਵੀਂ ਕਲਾਸ ਵਿੱਚ,
ਵੱਡੇ ਬੱਚੇ ਦੇ ਸਿਰ ਤੇ ਨਾ ਜਲਦੀ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ, ਛੋਟਾ ਲਾਡਲਾ ਕਰਕੇ ਲੇਟ ਆਉਂਦੀਆਂ ਨੇ।
ਸੱਤਵੀਂ ਕਲਾਸ, ਸੱਤਵੀਂ ਕਲਾਸ ਚ ਸੱਤ ਹੀ ਹੋ, ਸੱਤਵੀਂ ਚ ਸਿੱਖਿਆ।
ਨਹੀਂ ਵੀਰਾ ਚੌਥੀ ਪੰਜਵੀਂ ਚ ਲੱਗ ਗਿਆ ਸੀ ਵੀਰਾ, ਸੱਤਵੀਂ ਚ ਤਾਂ ਮੇਰੇ ਖਿਆਲ ਉਹ ਸਾਈਕਲ ਤੇ ਸਕੂਲ ਜਾਣ ਲੱਗ ਗਿਆ ਸੀਗਾ ਮੈਨੂੰ ਲੱਗਦਾ।
ਇੱਧਰੋਂ ਕੈਂਚੀ ਕਿਆ, ਉੱਧਰੋਂ ਤਾਂ ਕਹਿ ਨਹੀਂ।
ਕਹਿੰਦਾ ਹਾਂ, ਕਹਿੰਦਾ ਮੈਂ ਤਾਂ ਨਹੀਂ ਪਿੰਡ ਨੂੰ ਜਾਂਦਾ, ਪਤਾ ਨਹੀਂ ਕੋਈ ਐਮਰਜੈਂਸੀ ਚੀਜ਼ ਲੈ ਕੇ ਆਉਣੀ ਸੀ। ਮੈਂ ਕਿਹਾ ਜਾ ਜਾ ਹਨਾ। ਮੈਂ ਉਹਨੂੰ ਘੂਰ ਕੇ ਭੇਜਿਆ ਇੱਧਰੋਂ ਹਨਾ, ਉਹ ਕੈਂਚੀ 'ਚ ਸਾਈਕਲ ਚਲਾ ਕੇ ਚਲੇ ਗਿਆ ਤੇ ਉੱਧਰੋਂ ਚੜਿਆ ਚੜਾਇਆ ਆਵੇ। ਮੈਂ ਕਿਹਾ ਹੁਣ, ਮੈਂ ਕਿਹਾ ਮੰਨਦਾ ਗੱਲ ਨੂੰ।
ਕੀ ਨੇ ਚੜਾਦਾ
ਉਹਦੇ ਫਰੈਂਡ ਮਿਲ ਗਏ, ਉਹ ਕਹਿੰਦਾ ਕੋਈ ਨਹੀਂ ਗਿਰਦਾ ਤੂੰ। ਡਰਦਾ ਸੀ, ਛੋਟਾ ਸੀਗਾ ਨਾ, ਡਰਦਾ ਸੀ। ਚੱਲ ਹੁਣ ਤੇਰੇ ਤਾਂ ਕੋਲ ਅਸੀਂ ਖੜੇ ਆ, ਰੱਖ ਲੱਤ।
ਤੇ ਮੈਂ ਗਿਰ ਗਿਆ ਨਾ ਟੋਟੀ ਕਲਾ।
ਚੱਲ ਚੱਲ, ਗਿਰ ਗਿਆ ਫਿਰ ਕੀ ਹੋ ਗਿਆ, ਗਿਰ ਗਿਰ ਸ਼ੇਰ ਹੁੰਦੇ ਆ।
ਇੰਨਾ ਤਾਂ ਮੈਨੂੰ ਕੋਈ ਲੈਣੀ ਆ ਤੇ ਮੈਂ ਗਿਰ ਗਿਆ।
ਲੈ ਲਈ ਰੁਪਈਏ ਲੈਣੇ ਆ ਨੇ ਬਈ। ਤੇ ਹੋਰ ਟੇਢਾ ਜਿਹਾ ਕਰ ਲੈ ਇੱਧਰੋਂ ਆਪਦੇ ਵੱਲ। ਹਾਂ ਚੱਲ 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 ਚੱਲ। ਲੋ ਕਦੇ ਇੱਕ ਦਿਨ ਤਾਂ ਬਹਿਣਾ ਹੀ ਆ।
ਡਰ ਲੱਗਦੇ
ਡਰਦਾ ਵਾਲਾ, ਛੇਤੀ ਕਰ ਜੇ ਬਹਿਣਾ। ਮੈਂ ਚੱਲ ਜਾਣਾ ਵਾਹਿਗੁਰੂ ਦਾ ਤਾਂ ਮੈਂ ਤਾਂ ਹਰ ਟਾਈਮ ਵਾਹਿਗੁਰੂ ਤੇ ਹੋਣੀ ਆ।
ਪਹਿਲਾਂ ਵਾਹਿਗੁਰੂ ਮੈਂ ਨਾ ਲੈਣਾ, ਤੂੰ ਦੀ ਲੈ ਲੈ, ਤੂੰ ਦੀ ਲੈ ਲੈ ਅੱਖਾਂ ਫਤਿਹ ਉੱਤੇ, ਤੂੰ ਦੀ ਲੈ ਲੈ ਅੱਖਾਂ ਫਤਿਹ ਉੱਤੇ।
ਆ ਹੁਣ ਥੋੜੇ ਖੋਪੇ ਘੱਟ ਲਾਇਆ ਕਰ, ਖੋਪੇ ਜੇ ਘੱਟ ਲਾਇਆ ਕਰ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਯਾਰ ਡਿੱਗੇ ਨਾ। ਬਾਬਾ ਨਾਨਕ ਅੰਗ ਸੰਗ ਰਹੀ ਲੈ, ਹੋਰ ਕੀ ਚਾਹੀਦਾ?
ਮੈਂ ਆਪਣੇ ਸਾਲੇ ਕੁੜੀਆਂ ਨੂੰ ਤੇ
ਸਾਰੇ ਗੁਰੂਆਂ ਤੇ ਹੋਣਾ ਇਹਨੇ ਭਾਈ ਧਿਆ ਲਾ, ਹੋਰ ਕੀ ਚਾਹੀਦਾ ਆਪਾਂ ਨੂੰ? ਬੱਚਾ ਜੇ ਗੁਰੂਆਂ ਨੂੰ ਧਿਆਉਂਦਾ। ਜਾਵਾਂ ਮੈਂ?
ਦੋ ਮਟਾ ਇੱਕ ਗੁਰੂ ਲੈ।
ਹਾਲੇ ਇੱਕ ਗੁਰੂ ਰਹਿ ਗਿਆ। ਕਿਹੜਾ ਗੁਰੂ ਆ? ਚਲੋ ਵਾਹਿਗੁਰੂ ਸੱਚੇ ਪਾਤਸ਼ਾਹ। ਲੋ ਹਾਏ, ਸਾਈਕਲ ਵੀ ਤਾਂ ਆਪੇ ਸਿੱਖ ਗਿਆ।
ਉਹ ਸਾਈਕਲ ਹੀ ਛੋਟੀ ਆ।
ਸਾਈਕਲ ਛੋਟੀ ਚਲਾਉਣੀ ਤਾਂ ਉਹ ਵੀ ਔਕਣੀ ਆ। ਹੁਣ ਤਾਂ ਮੈਂ ਵੀ ਚਲਾ ਲੈਂਦੀ ਆ ਜ਼ਹਿਰ ਦੀ ਸਾਈਕਲ। ਹੁਣ ਕੱਲ ਨੂੰ ਫੇਰ ਚਲਾ ਕੇ ਦੇਖੂੰਗੀ।
ਚਲੋ
ਚੱਲ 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 ਚੱਲ। ਲੋ ਓਏ ਹੋਏ ਭਾਈ, ਮੈਂ ਚੱਲੀ, ਮੈਂ ਤਾਂ ਥੱਕ ਗਈ।
ਤੇ ਮੈਂ ਚੜ ਗਿਆ ਤੇ ਜਾ ਤੋਂ ਬਾਅਦ ਡੈਡੀ ਚੜਾ ਦੇ।
ਚਲੋ ਚੱਲੀਏ। ਇਹ ਤਾਂ ਲੱਗੇ ਹੋਏ ਆ ਕੰਮ।
ਹਾਏ ਹਾਏ
ਚਲੋ ਆਪਾਂ ਵੀ ਕੰਮ ਕਰਦੇ ਆ ਤੇ ਨਾਲੇ ਤੁਹਾਨੂੰ ਦੱਸਦੇ ਆ ਵਲੌਗ ਕਿਉਂ ਨਹੀਂ ਬਣਾਇਆ, ਕੀ ਹੋ ਗਿਆ ਸੀਗਾ ਹਨਾ। ਤੇ ਬਾਕੀ ਤੁਹਾਨੂੰ ਮੇਰੀ ਸ਼ਕਲ ਦੇਖ ਕੇ ਪਤਾ ਲੱਗੇ ਗਿਆ ਹੋਣਾ, ਸ਼ਕਲ ਤੋਂ ਤਾਂ ਪਤਾ ਲੱਗ ਜਾਣਾ।
ਹਾਏ ਹਾਏ।
ਜਿਹੜੇ ਡੇਲੀ ਦੇਖਦੇ ਉਹਨਾਂ ਨੂੰ ਪਤਾ ਲੱਗ ਜਾਣਾ। ਹਾਂ ਆਪੇ ਸਿੱਖ ਜਾ, ਆਪੇ ਸਿੱਖਦੇ ਹੁੰਦੇ ਬੱਚੇ, ਸਿਖਾਇਆ ਕੋਈ ਨਹੀਂ ਕੁਛ ਸਿੱਖਦਾ, ਆਪਣੇ ਆਪ ਹੀ ਸਿੱਖਦੇ ਆ। ਜੇ ਆਪਾਂ ਕਹੀਏ ਸਿਖਾਏ ਤੇ ਸਿੱਖ ਜੂਗਾ, ਕਦੇ ਨਹੀਂ ਸਿੱਖਣਾ। ਸਾਈਕਲ ਵੀ ਆਪੇ ਹੀ ਸਿੱਖ ਗਿਆ, ਸਾਗਰ ਦੀ ਵਹੁਟੀ ਵੀ ਆਪੇ ਸਿੱਖ ਗਈ।
ਸ਼ਾਮ ਦੀ ਪਾਰਟੀ ਜਾਂਦੀ ਹੈ ਸੀਗਾ ਜਿਹੜਾ ਇੰਨੇ ਦੀ ਮਜਬੂਰੀ ਸੀ ਬੇਟਾ ਵੀ ਨਹੀਂ ਸੀਗਾ।
ਕਹਿੰਦੇ ਪੰਜਵੀਂ ਕਲਾਸ ਦੇ ਪੇਪਰ ਦਿੱਤੇ ਹੋਣ, ਕੀ ਉਹ ਕੀ ਕਹਿੰਦੇ ਆ, 14ਵੀਂ ਕਲਾਸ ਵਿੱਚ ਮੁਟਿਆਰ ਪੜ੍ਹੇ।
ਮੈਂ ਤਾਂ ਵਰਤ ਨਹੀਂ ਦਾ।
ਇਹਨਾਂ ਦਾ ਲੋਕ ਤਾਂ ਰੀਲਾਂ ਤੇ ਗਾਣਾ ਸੁਣਦੇ, ਇਹਨਾਂ ਦਾ ਫੁੱਲ ਬਟਾ ਫੁੱਲ ਗਾਣਾ ਚਲਾ ਚਲਾ ਕੇ ਇੱਥੇ ਰਿਪੀਟ ਤੇ ਉਹ ਕਰਿਆ ਪਿਆ। ਤੇ ਚਲੋ ਜੇ ਆਪਾਂ ਸਬਜ਼ੀ ਬਣਾ ਲੈਂਦੇ ਆ, ਤੇ ਸਭ ਤੋਂ ਪਹਿਲਾਂ ਤਾਂ ਮੇਰਾ ਕੁਝ ਖਾਣ ਨੂੰ ਵੀ ਦਿਲ ਕਰਦਾ ਆ, ਪਤਾ ਨਹੀਂ। ਚਲੋ ਦੇਖਦੇ ਆ, ਕਿਚਨ 'ਚ ਜਾ ਕੇ ਦੇਖਦੇ ਆ, ਘੁੱਟ ਚਾਹ ਦੁੱਧ ਪੀ ਲੈਂਦੇ ਆ ਹਨਾ। ਤੇ ਘਰ ਦੀ ਹਾਲਤ ਦੇਖ ਸਕਦੇ ਹੋ ਤੁਸੀਂ, ਪੂਰੇ ਘਰ ਦੀ ਬੈਂਡ ਵੱਜੀ ਪਈ ਆ। ਵੀ ਚਲੋ ਆਪਾਂ ਇਹ ਨਹੀਂ ਬਲੇਮ ਕਰਦੇ। ਮੈਂ ਪਹਿਲਾਂ ਫੋਨ ਤੇ ਹਾਂਜੀ ਮੈਂ ਕਹਿੰਦੀ ਸੀਗੀ ਵੀ ਪੂਰੇ ਘਰ ਦੀ ਜਿਹੜੀ ਨਾ ਬੈਂਡ ਵੱਜੀ ਪਈ ਆ, ਹਨਾ। ਤੇ ਅੱਜ ਦੇ ਬਲੌਗ ਦੇ ਵਿੱਚ ਸ਼ਾਇਦ ਤੁਹਾਨੂੰ ਕੰਮਕਾਰ ਤਾਂ ਨਹੀਂ ਕੋਈ ਮਿਲੂਗਾ, ਕਿਉਂਕਿ ਬਲੌਗ ਜਿਹੜਾ ਆਪਾਂ ਅੱਜ ਹੀ ਅਪਲੋਡ ਕਰਨਾ ਹੈ ਤੇ ਟਾਈਮ ਕਾਫੀ ਜ਼ਿਆਦਾ ਹੋ ਗਿਆ। ਮੈਂ ਸਬਜ਼ੀ ਬਣਾਉਣੀ ਆ, ਸਬਜ਼ੀ ਕੱਟ ਕੇ ਰੱਖੀ ਪਈ ਆ। ਪੇਠਾ ਲਿਆਂਦਾ ਸੀ ਇਹਨਾਂ ਨੇ, ਪੇਠਾ ਕੱਟ ਕੇ ਛਿੱਲ ਕੇ, ਪਿਆਜ਼ ਛਿੱਲ ਕੇ ਇਹਨਾਂ ਨੇ ਰੱਖਿਆ, ਮੈਂ ਨਹੀਂ ਰੱਖਿਆ। ਝੂਠ ਨਹੀਂ ਆਪਾਂ ਬੋਲਦੇ, 1% ਵੀ ਝੂਠ ਮੈਨੂੰ ਬੋਲਣਾ ਵਧੀਆ ਨਹੀਂ ਲੱਗਦਾ ਹੈਗਾ, ਹਨਾ। ਜੇ ਮੈਂ ਕਹਾਂ ਮੈਂ ਕੱਟਿਆ ਉਹ ਕੀਤਾ। ਮੈਂ ਪਿਛਲੇ ਪਤਾ ਨਹੀਂ 3-4 ਦਿਨਾਂ ਤੋਂ ਬਿਲਕੁਲ ਹੀ ਬੈੱਡ 'ਤੇ ਆ। ਮੈਂ ਹੁਣੇ ਹੀ ਉੱਠੀ ਹਾਂ, ਜਸਟ ਨਹਾ ਕੇ ਮੈਂ ਸ਼ੈਂਪੂ ਸ਼ੈਂਪੂ ਲਾ ਕੇ ਆਈ ਹਾਂ, ਕਿਉਂਕਿ ਨਾ ਮੇਰਾ ਸਿਰ ਇੱਥੋਂ ਆ, ਹੁਣ ਵੀ ਮੈਂ ਹਲਕੀ ਜਿਹੀ ਰਬੜ ਪਾਈ ਆ, ਐਨੇ ਕੀ ਮੇਰੇ ਵਾਲ ਨੇ। ਤੇ ਇਹ ਵੀ ਮੈਨੂੰ ਲੱਗਦਾ ਵੀ ਜੇ ਨਾ ਹੋਣ ਤਾਂ ਬੰਦਾ ਵਧੀਆ, ਗੰਜਾ ਹੀ ਵਧੀਆ ਇਹਦੇ ਨਾਲ ਤਾਂ, ਹਨਾ। ਤੇ ਮੇਰਾ ਨਾ BP ਬਹੁਤ ਜ਼ਿਆਦਾ ਹਾਈ ਹੋ ਗਿਆ ਸੀ, ਤੇ ਰਾਤ ਨੂੰ ਬੰਦਾ ਆਪਣੇ ਆਪ ਹੀ ਬਣਾ ਕੇ ਖਾ ਕੇ ਸੌਂਦਾ, ਸਵੇਰ ਨੂੰ ਇਹ ਨਹੀਂ ਪਤਾ, ਹਨਾ, ਵੀ ਕੀ ਹੋ ਜਾਣਾ ਆ, ਹਨਾ। ਤੇ ਵਾਹਿਗੁਰੂ ਦਾ ਇਹੀ ਸ਼ੁਕਰ ਕਰਿਆ ਕਰੋ ਜਦੋਂ ਆਪਾਂ ਸਵੇਰ ਨੂੰ ਉੱਠਦੇ ਆ, ਰਾਤ ਨੂੰ ਸੌਂਦੇ ਆ, ਪੂਰਾ ਦਿਨ ਬਹੁਤ ਵਧੀਆ ਲੰਘਿਆ, ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ ਵੀ ਬਹੁਤ ਵਧੀਆ ਦਿਨ ਲੰਘਿਆ, ਹਨਾ। ਤੇ ਸਵੇਰ ਨੂੰ ਜਦੋਂ ਆਪਾਂ ਉੱਠਣਾ, ਅੱਖ ਖੋਲ੍ਹਦੀ ਸਾਰ ਵਾਹਿਗੁਰੂ ਦਾ ਸ਼ੁਕਰ ਕਰੋ ਵੀ ਵਾਹਿਗੁਰੂ ਤਾਂ ਮੇਰੀ ਅੱਖ ਖੋਲ੍ਹਤੀ, ਬਹੁਤ ਵਧੀਆ ਆ, ਹਨਾ। ਬਹੁਤ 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 ਧੰਨਵਾਦ ਤੇਰਾ, ਹਨਾ। ਬਹੁਤ ਬਹੁਤ ਧੰਨਵਾਦ ਕਰਿਆ ਕਰੋ, ਕਿਉਂਕਿ ਸਮੇਂ ਦਾ ਕੋਈ ਪਤਾ ਨਹੀਂ, ਹਨਾ। ਇੱਦਾਂ ਹੀ ਮੈਨੂੰ ਵੀ ਨਹੀਂ ਸੀ ਪਤਾ, ਮੈਂ ਵੀ ਚੰਗੀ ਭਲੀ ਹੱਸਦੀ ਖੇਡਦੀ, ਤੁਸੀਂ ਪਿਛਲਾ ਵਲੋਗ ਦੇਖਿਆ ਹਨਾ, ਬੜੀ ਸੋਹਣੀ ਮੈਂ ਠੀਕ ਵੀ ਹੋ ਗਈ ਸੀਗੀ, ਹਨਾ। ਤੇ ਮੈਂ ਪਈ ਤੇ ਸਵੇਰ ਨੂੰ ਮੈਨੂੰ ਪਤਾ ਹੀ ਨਹੀਂ ਵੀ ਮੈਨੂੰ ਕੀ ਹੋ ਜਾਣਾ। ਜਦੋਂ ਮੈਂ ਉੱਠੀ ਨਾ, ਮੇਰਾ ਆਹ ਚੀਜ਼ਾਂ, ਮੈਂ ਇਹਨਾਂ ਨੂੰ ਕਹੀ ਜਾਵਾਂ ਮੇਰਾ ਸਿਰ ਦੁਖਦਾ, ਉੱਠੀ ਉੱਠ ਕੇ ਮੈਂ ਉੱਦਾਂ ਹੀ ਸਾਰਾ ਰੂਟੀਨ 'ਚ ਕੰਮ ਕਰਨ ਲੱਗ ਗਈ, ਹੈ ਨਾ। ਤੇ ਮੇਰੇ ਤੋਂ ਨਹੀਂ ਸੀ ਹੁੰਦਾ, ਵੱਡੇ ਬੇਟੇ ਲਈ ਮੈਂ ਰੋਟੀ ਰਾਟੀ ਬਣਾਉਣੀ ਸੀਗੀ, ਹੈ ਨਾ, ਉਹਦਾ ਟਿਫਨ ਤਿਆਰ ਕਰਨਾ ਸੀ। ਜਿਹਾਰ ਨੂੰ ਤਾਂ ਛੁੱਟੀਆਂ ਚੱਲਦੀਆਂ ਸੀ, ਇਹਦੇ ਪੇਪਰ ਸੀਗੇ, ਵਿੱਚ ਵਿੱਚ ਦੀ ਇਹਨੂੰ ਛੁੱਟੀਆਂ ਸੀਗੀਆਂ। ਤੇ ਮੇਰਾ ਨਾ ਸਿਰ ਦੁਖੀ ਜਾਵੇ ਦੁਖੀ, ਮੈਨੂੰ ਲੱਗਿਆ ਸਿਰ ਦੁਖਦਾ, ਬਟ ਉਹ ਸਿਰ ਨਹੀਂ ਸੀ ਦੁਖਦਾ, ਮੇਰਾ BP ਜਿਹੜਾ ਹਾਈ ਹੋ ਗਿਆ ਸੀ, BP high ਹੋ ਗਿਆ ਸੀ ਬਹੁਤ ਜ਼ਿਆਦਾ, ਹੈ ਨਾ। ਉਹਦੇ ਕਾਰਨ ਜਿਹੜਾ ਵੀ ਮਤਲਬ ਵੀ ਅੱਜ ਵੀ ਮਤਲਬ ਹੁਣ 5:30 ਪੌਣੇ ਕੁ ਛੇ ਦਾ ਟਾਈਮ ਹੋ ਗਿਆ, ਵੀ ਅੱਜ ਵੀ 12 ਵਜੇ ਤੱਕ ਮੈਂ ਬਸ ਮਰੀਓ ਪਈ ਸੀਗੀ ਸਮਝ ਲਓ। ਡਾਕਟਰ ਦੇ ਗਏ, ਡਾਕਟਰ ਕਹਿੰਦਾ BP ਬਹੁਤ ਜ਼ਿਆਦਾ ਹਾਈ ਆ, ਹੈ ਨਾ। ਤੇ ਦਵਾਈ ਵਗੈਰਾ ਲਈ ਆ, ਚਲੋ ਹੁਣ ਵਾਹਿਗੁਰੂ ਦੀ ਕਿਰਪਾ, ਹੈ ਨਾ, ਵੀ ਹੁਣ ਠੀਕ ਆ। ਮੈਂ ਹੁਣ ਵੀ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ ਵੀ, ਹੈ ਨਾ, ਵਾਹਿਗੁਰੂ ਤੇਰਾ ਸ਼ੁਕਰ ਆ ਵੀ ਮੈਂ, ਹੈ ਨਾ, ਠੀਕ ਹੋ ਗਈ, ਹੈ ਨਾ। ਕੋਈ ਪਤਾ ਨਹੀਂ ਸਮੇਂ ਦਾ, ਤਾਂ ਹੀ ਕਹਿੰਦੇ ਆ ਵੀ ਰੱਬ ਦਾ ਸ਼ੁਕਰੀਆ ਕਰਿਆ ਕਰੋ ਵੀ ਸਾਹ ਚੱਲਦੇ ਆ, ਆਪਾਂ ਖਾਂਦੇ ਪੀਂਦੇ ਆ, ਧਰਤੀ 'ਤੇ ਤੁਰੇ ਫਿਰਦੇ ਆ, ਇਹਦੇ ਉੱਤੇ 'ਚ ਕੁਛ ਨਹੀਂ ਹੈਗਾ। ਸਮੇਂ ਦਾ ਕੋਈ ਪਤਾ ਨਹੀਂ ਕਦੋਂ ਕੀ ਕਿਹੋ ਜਿਹਾ ਆ ਜਾਣਾ। ਮੈਨੂੰ ਜਮਾਂ ਹੀ ਨਹੀਂ ਸੀ ਪਤਾ ਵੀ ਮੇਰੇ ਨਾਲ ਵੀ ਇੱਦਾਂ ਹੋਊਗਾ, ਹੈ ਨਾ। ਤੇ ਹੁਣ ਜੇ ਯਾਰ ਉਹਨਾਂ ਨੂੰ ਮੈਂ ਕਹਿ ਦਿੰਦੀ ਹਾਂ ਸਮੇਂ ਦਾ ਕੋਈ ਪਤਾ ਨਹੀਂ, ਇਹ ਮੈਨੂੰ ਕਹਿੰਦੇ ਮੰਮਾ ਮਰਨ ਦੀਆਂ ਗੱਲਾਂ ਕਰਦੇ ਆ, ਮਰਨ ਦੀਆਂ ਗੱਲਾਂ ਕਰਦੇ ਆ। ਮੇਰੇ 'ਚ ਇੰਨੀ ਕੀ ਬਣਨਾ
ਇੱਥੇ ਵਾਲਾ ਹਾਂ, ਮੇਰੀ ਹਾਈਟ ਹੋਈ ਆ ਤੇ ਮੇਰੀ ਹਾਈਟ ਵਧੀ ਹੋਈ 47 ਤੋਂ, ਫਿਰ ਮੈਂ ਕੋਸ਼ਿਸ਼ ਕਰੂੰਗਾ ਇੱਥੋਂ ਦੀ।
ਲਿਆ ਪਹਿਲਾਂ ਇੱਕ ਮਿੰਟ, ਪਹਿਲੇ ਅਸੀਂ ਤਾਂ ਇੱਥੋਂ ਨਾਪ ਦਿੰਦੇ,
ਇੱਥੋਂ ਨਹੀਂ, ਇੱਥੋਂ ਉਮੀਦ ਆ, ਇੱਥੋਂ ਉਮੀਦ ਆ, ਹੁਣ ਤੋਂ ਇੱਥੇ ਆ ਗਿਆ ਨਾ ਪਰ
ਹੁਣ ਇੱਥੇ ਆ ਗਿਆ। ਅੱਛਾ, ਐ ਤਾਂ ਮੈਂ ਤਾਂ ਝੁਕਿਆ ਹੀ ਨਹੀਂ ਜਾਣਾ। ਆ ਹੱਥ ਬਾਂਹ ਸਿੱਧੀ, ਤੂੰ ਤਾਂ ਸਿੱਧਾ ਖੜ ਜਾ। 47। ਤੇ ਤੂੰ ਕਿਹੜਾ ਪੀਨਾ ਕੰਪਲੈਨ? ਚਲੋ ਜੀ, ਯਾਰ 47 ਆ, ਬਾਕੀ ਆ ਵੀ ਤਾਂ ਫੋਟੋ ਜਿਹੜਾ।
ਨਹੀਂ, ਇੱਥੇ ਤੱਕ
ਚੱਲ ਇੱਕ ਮਿੰਟ ਗੱਲ ਕਰਨ ਦੇ। ਹਾਂਜੀ, ਮੈਂ ਕੀ ਕਹਿੰਦੀ ਸੀਗੀ? ਤੇ ਨਾ ਤਾਂ ਹੁਣ ਮੈਂ ਤੇ ਜਦੋਂ ਬੋਲਦੀ ਆ ਨਾ, ਮੇਰੀਆਂ ਆਹ ਚੀਜ਼ਾਂ ਦੁਖਦੀਆਂ ਨੇ। ਤੇ ਹੁਣ ਮੈਂ ਕਾਫੀ ਦਿਨਾਂ ਤੋਂ, ਮਤਲਬ 3-4 ਦਿਨ ਹੋ ਗਏ, ਬਿਲਕੁਲ ਵੀ ਬੋਲੀ ਨਹੀਂ। ਹੁਣ ਮੇਰੇ ਆਪ ਦੀ ਹੈ ਨਾ ਵੀ ਤੁਹਾਨੂੰ ਮਿਲਣ ਦੀ ਹੈ ਨਾ ਇੱਕ ਤਾਂਘ ਹੁੰਦੀ ਆ ਨਾ, ਤੁਸੀਂ ਵੀ ਵੇਟ ਕਰਦੇ ਹੋਣੇ ਵਲੌਗ ਕਿਉਂ ਨਹੀਂ ਪਾਇਆ, ਕੀ ਹੋ ਗਿਆ। ਤੇ ਆਹੀ ਰੀਜਨ ਸੀਗਾ ਵੀ ਮੈਂ ਬਿਮਾਰ ਹੋ ਗਈ ਹੈ ਨਾ। ਮੈਨੂੰ ਨਹੀਂ ਸੀ ਪਤਾ ਵੀ ਮੈਨੂੰ ਕੀ ਹੋ ਜਾਊਗਾ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਹੈ ਨਾ। ਮੈਂ ਕਿਹੜਾ ਅੰਤਰਜਾਮੀ ਆ
ਵਧੀਆ 50 ਆ।
ਜਿਹੜਾ ਮੈਨੂੰ ਪਤਾ ਲੱਗ ਜਾਊਗਾ। ਤੇ ਆਹੀ ਰੀਜਨ ਸੀਗਾ ਜੀ ਵੀ ਇੰਨੇ ਦਿਨ ਤੋਂ ਵਲੌਗ ਨਹੀਂ ਪਿਆ ਹੈਗਾ। ਤੇ ਉਮੀਦ ਹੈ ਤੁਸੀਂ ਸਮਝ ਗਏ ਹੋਣੇ ਆ। ਤੇ ਹੁਣ ਮੈਂ ਕੰਮ ਕਰੂੰਗੀ ਤੇ ਲਾਸਟ ਵਲੌਗ ਜਿਹੜਾ ਤੁਹਾਨੂੰ ਕੋਸ਼ਿਸ਼ ਕਰੂੰਗੀ ਵੀ ਉਹ ਕੰਮ ਕਰਦਾ ਹੀ ਮਿਲੇ, ਹੈ ਨਾ। ਵਾਹਿਗੁਰੂ ਅੱਗੇ ਅਰਦਾਸ ਕਰਿਓ ਵੀ ਮੈਂ ਜਲਦੀ ਜਲਦੀ ਠੀਕ ਹੋ ਜਾਵਾਂ। ਤੇ ਮੇਰਾ ਹੁਣ ਬੀਪੀ ਜਿਹੜਾ ਬਿਲਕੁਲ ਵੀ ਹੈ ਨਾ, ਮੈਂ ਰੱਬ ਨੂੰ ਇਹੀ ਕਹਿੰਦੀ ਸੀ ਵੀ ਰੱਬਾ ਜੇ ਮੇਰੇ ਸਿਰ 'ਤੇ ਐਡਾ ਵੱਡਾ ਘਰ ਧਰਿਆ ਤੇ ਮੈਨੂੰ ਦੋ ਬੱਚੇ ਦਿੱਤੇ ਆ ਤੇ ਇੰਨਾ ਵਧੀਆ ਹੈ ਨਾ, ਤੁਸੀਂ ਐਡੀ ਵੱਡੀ ਸੋਹਣੀ ਫੈਮਿਲੀ ਆ, ਮੇਰੀ YouTube family ਆ, ਮੇਰੀ ਆਪਦੀ ਇਹ ਵਾਲੀ ਘਰ ਵਾਲੀ ਫੈਮਿਲੀ ਆ ਹੈ ਨਾ, ਵਧੀਆ। ਵੀ ਮੈਂ ਰੱਬ ਨੂੰ ਇਹੀ ਕਹਿੰਦੀ ਸੀ ਵੀ ਰੱਬਾ ਹੁਣ ਅੱਗੇ ਵੀ ਕੁਛ ਦੇਖ ਲੈਣ ਦੇ, ਹੈ ਨਾ। ਤੇ ਮੈਨੂੰ ਲੱਗਦਾ ਨਹੀਂ ਸੀਗਾ ਵੀ ਮੈਂ ਠੀਕ ਹੋ ਜਾਊਂਗੀ ਆਪਦੇ ਆਪ 'ਚ, ਮੈਨੂੰ ਮਰਨ ਦੇ ਨਹੀਂ, ਆਪਦੇ ਆਪ 'ਚ ਹੀ ਮੈਨੂੰ ਲੱਗੀ ਜਾਂਦਾ ਸੀਗਾ।
ਮਾਰਨ ਤੈਨੂੰ
ਜਦੋਂ ਬੀਪੀ ਹਾਈ ਹੁੰਦਾ ਉਦੋਂ ਬੰਦੇ ਨੂੰ ਕੁਛ ਵੀ ਪਤਾ ਨਹੀਂ, ਗੁੱਸਾ ਵੀ ਬਹੁਤ ਆਉਂਦਾ ਹੈ ਨਾ। ਗੁੱਸਾ ਚਲੋ ਮੈਂ ਕੀਤਾ ਨਹੀਂ ਇਹਨਾਂ 'ਤੇ, ਆਉਂਦਾ ਮੈਨੂੰ ਬਹੁਤ ਸੀਗਾ ਗੁੱਸਾ। ਤੇ 2-3 ਦਿਨ ਤੋਂ ਮੈਨੂੰ ਥੋੜ੍ਹਾ ਥੋੜ੍ਹਾ ਲੱਗੀ ਜਾਂਦਾ ਸੀਗਾ। ਇਹ ਬਿਮਾਰੀ ਉਹ ਇੱਦਾਂ ਦੀ ਆ ਹੈ ਨਾ, ਡਾਕਟਰ ਵੀ ਕਹਿੰਦੇ ਆ, ਕਹਿੰਦੇ ਪਤਾ ਨਹੀਂ ਲੱਗਦਾ ਹੈਗਾ ਵੀ ਕਦੋਂ ਕੀ ਹੋ ਜਾਂਦਾ ਹੈ। ਤੇ ਚਲੋ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ ਵੀ ਹੁਣ ਮੈਂ ਠੀਕ ਹਾਂ, ਕੁਛ ਠੀਕ ਆ। ਹੁਣ ਮੈਨੂੰ ਜਿਹਾ ਵੀ ਪੁੱਛਦਾ ਸੀ, ਕਹਿੰਦਾ ਮੰਮਾ ਤੁਸੀਂ ਕਿੰਨੇ ਕੁ ਠੀਕ ਹੋ? ਮੈਂ ਕਿਹਾ 50% ਠੀਕ ਹੈਗੀ ਆ, ਹੈ ਨਾ।
50% ਹੋਰ ਕਿੱਥੇ ਕੀ ਆ? 50% ਅਜੇ ਠੀਕ ਨਹੀਂ।
ਨਹੀਂ ਹੁਣ ਕੁਛ ਫਰਕ ਆ। ਚਲੋ ਜੀ, ਉਮੀਦ ਆ ਤੁਹਾਨੂੰ ਸਮਝ ਲੱਗ ਗਈ ਹੋਣੀ ਆ ਤੇ ਵਲੌਗ ਦੇ ਚੈਨਲ ਦੇ ਨਾਲ ਜੁੜੇ ਰਹੋ, ਠੀਕ ਆ ਜੀ। ਤੇ ਚੈਨਲ ਨੂੰ ਸਪੋਰਟ ਕਰਿਓ, ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਸਪੋਰਟ ਕਰਦੇ ਰਿਹਾ ਕਰੋ ਤੇ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਆਪਣੀ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਹੁਣ ਆਪਾਂ ਦੇਖਦੇ ਹਾਂ, ਮੈਂ ਕੋਸ਼ਿਸ਼ ਕਰਦੀ ਹਾਂ ਬਲੌਗ ਬਣਾਉਣ ਦੀ, ਹੈ ਨਾ, ਬਲੌਗ ਬਣਾਉਂਗੀ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ।
ਹੁਣ ਤਾਂ ਜੀ ਬਚ ਗਈ।
ਇਹ ਮੈਨੂੰ ਮਾਰ ਕੇ ਰਾਜੀ ਨੇ, ਦੇਖ ਲਓ। ਹੁਣ ਤੱਕ
हम बीपी की गोली नहीं खाएंगे।
ਜਦੋਂ ਬੰਦੇ ਨੂੰ ਲੱਗਦਾ ਵੀ ਹੈ ਨਾ, ਬੀਪੀ ਦੀ ਗੋਲੀ ਮੈਨੂੰ ਪਿਛਲੀ ਵਾਰੀ ਜਦੋਂ ਮੈਂ ਦੀਵਾਲੀ ਮੌਕੇ ਬਿਮਾਰ ਹੋਈ ਸੀ ਉਦੋਂ ਡਾਕਟਰ ਨੇ ਦਿੱਤੀ ਸੀ, ਕਹਿੰਦਾ ਵੀ ਤੁਸੀਂ ਜੇ ਲੋੜ ਪਈ ਤਾਂ ਖਾ ਲਿਓ। ਮੈਂ ਉਹਦੇ ਵਿੱਚੋਂ ਇੱਕ ਵੀ ਨਹੀਂ ਖਾਧੀ ਕਿਉਂਕਿ ਮੈਨੂੰ ਲੋੜ ਹੀ ਨਹੀਂ ਲੱਗੀਗੀ, ਤੇ ਉਹੀ ਬੀਪੀ ਦੀ ਗੋਲੀ ਹੁਣ ਕੰਮ ਆਈ ਹੈ ਨਾ।
ਚੰਗਾ।
ਉਹ ਖਾਤੀ ਹੈ, ਇੱਕ ਖਾਤੀ ਹੈ, ਚਾਰ ਪੀਣੀ।
ਇਹ ਜਾਂ ਸਿਰ ਉੱਤੇ ਨੂੰ ਉੱਠਦਾ ਹੋਵੇ, ਬੀਪੀ ਵਧਿਆ ਹੁੰਦਾ।
ਇਹ ਮੇਰੇ ਆਹ ਚੀਜ਼ ਹੁਣ ਵੀ, ਹੁਣ ਮੈਂ ਸ਼ੈਂਪੂ ਲਾਇਆ, ਕੰਘਾ ਹੁਣ ਵੀ ਮੈਂ ਪੋਲਾ ਪੋਲਾ ਕੰਘਾ ਕੀਤਾ ਆ। ਮੈਂ ਆਹ ਚੀਜ਼ਾਂ ਤਾਂ ਮੇਰੀਆਂ ਬਿਲਕੁਲ
ਨਾੜਾਂ ਕਮਜ਼ੋਰ।
ਕੁਝ ਖਾਣਾ ਪੀਣਾ ਤੋਂ
ਹੀ ਗਈਆਂ, ਮੈਨੂੰ ਐਂ ਲੱਗਦਾ ਵੀ ਡੈਮੇਜ ਹੋ ਗਈਆਂ, ਇਹ ਤਾਂ ਹੈ ਨਹੀਂ ਗੀਆਂ ਹਨਾ ਨਾਲ। ਚਲੋ ਫਿਰ ਵੀ ਵਾਹਿਗੁਰੂ ਦਾ ਸ਼ੁਕਰ ਆ, ਬੱਚਿਆਂ ਦੇ ਵਿੱਚ ਆ, ਬੱਚਿਆਂ ਨੂੰ ਮੰਮੀ ਚਾਹੀਦੀ ਆ, ਮੰਮੀ ਨੂੰ ਬੱਚੇ ਚਾਹੀਦੇ ਆ ਹਨਾ।
ਮਾਣਾ ਦੇ ਨਾਲ
ਤੇ ਇੰਨਾ ਕੁ ਤਾਂ ਪਤਾ ਲੱਗਦਾ ਵੀ ਜਦੋਂ ਹੁਣ ਇਹਨਾਂ ਨੂੰ ਵੀ ਪਤਾ ਲੱਗਦਾ, ਕਹਿੰਦੇ ਹਾਏ ਲੱਤਾਂ ਦੁਖਦੀਆਂ, ਮੈਂ ਕਿਹਾ ਵੀ ਮੇਰਾ ਹਾਸਾ ਵੀ ਨਿਕਲਦਾ ਹਨਾ, ਇੱਕ ਤਰਸ ਵੀ ਆਉਂਦਾ ਹਨਾ ਕਿਵੇਂ ਕੰਮ ਕਰਦੇ ਨੇ ਹਨਾ।
ਅਸੀਂ ਕਰਦੇ
ਤੇ ਕੱਲ੍ਹ ਵੀ ਜੁਝਾਰ ਨੇ ਇਹਨਾਂ ਨੇ ਝਾੜੂ ਲਾਇਆ ਤੇ ਜੁਝਾਰ ਨੇ ਪੋਚਾ ਲਾਇਆ ਹਨਾ।
ਵੀ ਜ਼ਿਆਦਾ ਜਾਇਆ ਜਾਂਦਾ।
ਜਦੋਂ ਜੁਝਾਰ ਪੋਚਾ ਲਾਉਂਦਾ ਸੀ ਮੈਨੂੰ ਕੋਈ ਸੁਰਤ ਨਹੀਂ ਸੀ, ਨੀਂਦ ਮੈਨੂੰ ਇੰਨੀ ਆਉਂਦੀ ਸੀ ਬਹੁਤ ਜ਼ਿਆਦਾ, ਤੇ ਮੈਂ ਜਿੱਥੇ ਡਿੱਗਦੀ ਸੀ ਉੱਥੇ ਹੀ ਸੌਂ ਜਾਂਦੀ ਸੀ, ਜਿੱਥੇ ਡਿੱਗਦੀ ਸੀ ਉੱਥੇ ਹੀ ਸੌਂ ਜਾਂਦੀ ਸੀ, ਪਤਾ ਲੱਗਦਾ ਨਹੀਂ ਸੀਗਾ ਵੀ ਕੀ ਹੋਇਆ, ਤਾਂ ਡਾਕਟਰ ਦੇ ਜਾ ਕੇ ਪਤਾ ਲੱਗਿਆ ਜੁਝਾਰ ਨੇ। ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਨੈਕਸਟ ਵਲੌਗ ਦੇ ਨਾਲ, ਠੀਕ ਹੈ ਜੀ। ਉਮੀਦ ਆ ਤੁਹਾਨੂੰ ਸਮਝ ਲੱਗ ਗਈ ਹੋਣੀ, ਐਕਸਪਲੇਨ ਹੋ ਗਿਆ ਹੋਣਾ ਵੀ ਵਲੌਗ ਕਿਉਂ ਨਹੀਂ ਆਇਆ। ਕਾਫੀ ਮੇਰੇ ਭੈਣ ਭਰਾ ਜਿਹੜੇ ਹਨਾ ਟੈਨਸ਼ਨ ਕਰਦੇ ਸੀਗੇ ਵੀ ਵਲੌਗ ਨਹੀਂ ਪਾਉਂਦੇ, ਤੇ ਉਮੀਦ ਆ ਤੁਸੀਂ ਸਮਝ ਗਏ ਹੋਣੇ ਆ। ਬਸ ਆਹੀ ਇੰਨੀ ਕੁ ਪ੍ਰੋਬਲਮ ਸੀਗੀ, ਇਹਨੂੰ ਮੇਰੇ ਲਈ ਵੱਡੀ ਵੀ ਆ, ਮੇਰੀ ਫੈਮਿਲੀ ਲਈ ਵੱਡੀ ਆ, ਕਿਸੇ ਨੂੰ ਲੱਗਣਾ ਵੀ ਬਹੁਤ ਛੋਟੀ ਆ। ਚਲੋ ਕੋਈ ਗੱਲ ਨਹੀਂ ਹਨਾ, ਸਾਰਿਆਂ ਨੂੰ ਆਪਾਂ ਸਾਰੀ ਦੁਨੀਆ ਨੂੰ ਨਹੀਂ ਦੱਸ ਸਕਦੇ ਹੈਗੇ, ਪਰ ਜਿਹਨੂੰ ਦੁੱਖ ਹੁੰਦਾ ਉਹਨੂੰ ਪਤਾ ਹੁੰਦਾ ਹਨਾ।
ਇਹ ਤਾਂ ਸਭ ਤੋਂ ਵੱਡੀ ਬਿਮਾਰੀ ਆ।
ਹਾਂ ਵੀ ਹੁਣ ਜਿਹੜੇ ਮੇਰੇ ਨਾਲ ਰਹਿੰਦੇ ਆ ਉਹਨਾਂ ਨੂੰ ਪਤਾ ਵੀ ਮੈਂ ਕਿੰਨੀ ਔਖੀ ਆ, ਕਿੰਨੀ ਮੈਂ ਫਿਰ ਵੀ ਇਹਨਾਂ ਨੂੰ ਰੋਟੀ ਮੈਂ ਬਣਾ ਕੇ ਦਿੰਦੀ ਹਾਂ ਹਨਾ, ਵੀ ਮੈਂ ਇਹ ਨਹੀਂ ਹੈਗਾ ਠੰਡੀ ਖਿਲਾਉਣੀ ਆ, ਵੀ ਜਦੋਂ ਇਹਨਾਂ ਨੇ ਖਾਣੀ ਆ ਮੈਂ ਉਦੋਂ ਹੀ ਬਣਾਉਣੀ ਆ। ਇਹ ਮੇਰੇ ਬੱਚਿਆਂ ਨੂੰ ਪਤਾ ਜਾਂ ਮੇਰੇ ਹਸਬੈਂਡ ਨੂੰ ਪਤਾ ਜਾਂ ਮੇਰੇ ਮਾਂ-ਬਾਪ ਨੂੰ ਪਤਾ ਹਨਾ, ਕਿ ਮੰਮੀ ਫਿਕਰ ਕਰਦੇ ਆ, ਵਾਰ-ਵਾਰ ਫੋਨ ਕਰਦੇ ਆ ਵੀ ਠੀਕ ਆ ਠੀਕ ਆ। ਮੇਨ ਗੱਲ ਇਹੀ ਆ ਵੀ ਵੀਡੀਓ ਨਹੀਂ ਆਉਂਦੀ, ਉਹਨਾਂ ਨੂੰ ਪਤਾ ਲੱਗ ਜਾਂਦਾ ਆ ਹਨਾ। ਚਲੋ ਜੀ, ਮੈਂ ਦੇਖਦੀ ਹਾਂ, ਕੋਸ਼ਿਸ਼ ਕਰਦੀ ਹਾਂ ਨੈਕਸਟ ਵਲੌਗ ਬਣਾਉਂਦੇ ਹਾਂ ਹਨਾ। ਉਮੀਦ ਆ ਤੁਹਾਨੂੰ ਸਮਝ ਲੱਗ ਗਈ ਹੋਣੀ ਆ, ਠੀਕ ਹੈ ਜੀ। ਵਾਹਿਗੁਰੂ ਭਲੀ ਕਰੇ ਸਾਰਿਆਂ ਦੀ। Thank you ਜੀ ਸਾਰਿਆਂ ਦਾ ਸਾਥ ਦੇਣ ਲਈ।